ਤੂੰ ਗੂ ਖਾਣ ਆਉਂਦੀ ਸੀਗੀ, ਤੂੰ ਤੂੰ ਗੂ ਖਾਣ ਆਉਂਦੀ ਸੀ ਘਰੇ ਸਾਡੇ।
ਤੇਰੀ ਕੀ ਮੰਗ ਲਈ ਤੇਰੀ?
ਕੀ ਤੈਨੂੰ ਕੁੱਤੀ ਨਾ ਚੱਲਦੀਆਂ, ਸਾਡੇ ਕੋਲ ਹੈ ਨਹੀਂਗੇ।
ਲੁੱਚਾ ਤੇ
ਹਾਂ, ਸਾਡੇ ਕੋਲ ਹੈ ਨਹੀਂ ਪੈਸੇ। ਹਾਂ, ਸਾਡੀਆਂ ਸਾਰੀਆਂ ਭੱਜ ਗਈਆਂ, ਸਾਡੀਆਂ ਭੱਜ ਗਈਆਂ। ਤੂੰ ਮਰਾ।
ਕੰਜਰ ਕੇ ਕੁੜੀ ਨੂੰ ਲੈ ਆਉਂਦੀ ਨਿਕਲੀ ਬਜੀ ਤਿੰਨ ਚਾਰ ਜੰਮੀ ਬੈਠੀ ਆ। ਆ ਕੰਜਰ ਕੇ ਰੋਜ਼ ਨਿਕਲਦੀ ਆ ਤੂੰ।
ਆ ਬਣੀ ਜਾਂਦੀ ਆ, ਮਾਰੀ ਜਾਂਦੀ ਆ। ਲਾ ਤੂੰ ਫੋਨ, ਲਾ ਹੱਥ ਫਿਰ। ਸ਼ਰਮ ਨਹੀਂ ਆਉਂਦੀ? ਸਾਰੀ ਗਲੀ ਨੂੰ ਕੀ ਬੋਲੀ ਜਾਂਦਾ ਸੀ ਉਹ? ਹੈ ਕੁੱਤੀ ਆਵੇ ਹੈ, ਲੱਤਾਂ ਤੇਰੀ ਰਹਿ ਗਈਆਂ ਹਜੇ, ਇੰਨਾ ਕੁ ਇੰਨਾ ਕੁ ਰਹਿ ਗਿਆ। ਕੁੱਤੇ ਪੈਣ ਕੀੜੇ, ਕੀੜੇ ਪੈਣਗੇ ਤੇਰੇ, ਕੀੜੇ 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 ਪੈਣਗੇ ਤੁਹਾਡੇ ਸਾਰੇ। ਲਿਆ ਨਹੀਂ ਤੇ ਕੋ ਸਾਡੀ ਤਾਂ ਜਿੱਥੇ ਮਰਜ਼ੀ ਨਿਕਲ ਗਈ। ਤੂੰ ਵੀ ਚੋਰ ਲਾ, ਤੂੰ ਵੀ ਲੜ ਲਾ, ਤੂੰ ਵੀ ਮੂੰਹ ਤੇ ਕੱਢਦਾ ਤੇਰਾ ਮੈਂ। ਹਾਂ, ਚੜਾਮਨ ਆਵੇ ਤਾਂ ਕੁੱਤੀ ਸਾਰੇ ਗਲੀ ਨੂੰ ਲੈ ਕੇ ਬਹਿ ਗਏ ਦੋਵੇਂ ਜਣੇ। ਹੈਂ, ਲਾ ਲਾ ਫੋਨ, ਆ ਵੇਖ, ਆ ਬਣੀ ਜਾਂਦੀ, ਇਸੇ ਕਰਕੇ ਵੀਡੀਓ ਬਣਾਈ ਜਾਂਦਾ ਮੈਂ। ਬਣਾ ਲਾ, ਲਾ ਲਾ, ਆ ਲੈ ਬਣਾ ਤੂੰ। ਭੇਜ ਵੀ ਜਿਹਨੂੰ ਸਾਦਾ ਸੱਦ, ਜਿਹਨੂੰ ਸੱਦਦਾ ਤੂੰ ਸੱਦ, ਤੈਨੂੰ ਲੋੜ ਹੈ।
ਘਰੇ ਬੜੀ ਰਹਿੰਦੀ ਆ, ਚਮਿਆਰ ਹੀ ਹੈ।
ਮਾਤਾ, ਕੀ ਨਾਮ ਹੈ ਤੇਰਾ?
ਮੇਰਾ ਨਾਮ ਪੁੱਤ ਸੁਖਦੇਵ ਕੌਰ ਆ।
ਕਿੱਥੋਂ ਦੀ ਰਹਿਣੀ ਹੈ?
ਦਾਨੇ ਦੀ ਰਹਿਣ ਆਈ ਹਾਂ ਪੁੱਤ ਜੀ।
ਕੀ ਹੋਇਆ?
ਪੁੱਤ ਜੀ, ਮੇਰੇ ਮੁੰਡਾ ਤਾਂ ਪਿਆ ਹੈਗਾ, ਡਿੱਗਿਆ, ਸੱਟਾਂ ਵੱਜੀਆਂ ਉਹਦੇ ਤੇ, ਕਿੱਦੇ ਦਾ ਬਾਰਾਂ ਸਾਲ ਹੋ ਗਏ, ਕੋਈ ਨਹੀਂ ਸਾਂਭਦਾ। ਬਾਰਾਂ ਪੰਦਰਾਂ ਕਿੱਲੇ ਜ਼ਮੀਨ ਸੀ, ਉਹ ਹੀ ਲੋਕ ਖਾ ਗਏ। ਇਹ ਪੁੱਤ ਜੀ ਨਾ ਬੁੜੀਆਂ ਬਾਹਰ ਮਾੜਾ ਧੰਦਾ ਕਰਦੀਆਂ ਬਾਹਰ ਚ ਆ ਕੇ ਸਾਡੇ। ਤੇ ਇੱਕ ਬੁੜੀਆ ਮੁੰਡਾ ਦਾ ਮੈਨੂੰ ਕਮਰਾ ਦੇ ਦੇ, ਰੂਪੀ ਦਾ ਮੁੰਡਾ, ਤੇ ਆਹ ਮੈਨੂੰ ਕਮਰਾ ਦੇ ਦੇ। ਮੈਂ ਆਖਿਆ ਵੀ ਮੈਂ ਕਮਰਾ ਨਹੀਂ ਦਿੰਦੀ ਸੀ, ਲੁੱਟ ਬਹੁਤ ਨਹੀਂ ਕਰਾਉਣਾ। ਤੇ ਜਾ ਕੇ ਮੇਰੇ ਜਾ ਕੇ ਤੇ ਉਹਦੀ ਮਾਂ ਨੇ ਢਾਹ ਲਿਆ, ਤੇ ਇੱਕ ਗੀਤਾ ਰਾਣੀ ਜਿਹੜੀ ਬਦਮਾਸ਼, ਉਹਨੇ ਢਾਹ ਲਿਆ। ਇੱਕ ਉਹਦੇ ਮੁੰਡਾ ਮੁੰਡਾ ਜਿਹੜਾ ਉਹ ਬ- ਕੁੜੀ ਜਿਹੀ ਲਈ ਫਿਰਦਾ, ਉਹ ਬਦਮਾਸ਼ ਆ, ਉਹਨੇ ਫੜ ਲਿਆ। ਵੇਖ ਲੈ, ਫਿਰ ਮੇਰੇ ਨਾਲ ਕਸਰ ਕੱਢ ਲਈ। ਇੱਕ ਰੂਪੀ ਜੀ ਬਹੂ ਨੇ ਫੜ ਲਿਆ, ਇੱਕ ਉਹਨਾਂ ਦੀ ਭਤੀਜੀ ਆ, ਉਹਨੇ ਢਾਹ ਲਿਆ। ਤੇ ਪੰਜ ਜਾਣੀਆਂ ਮੈਨੂੰ ਕਿਉਂ ਛੱਡ ਲਈਆਂ? ਤੇ ਕੱਲ ਉਹ ਦਰਖਾਸਤ ਦੇ ਗਿਆ ਤੇ ਮੈਂ ਪੁੱਤ ਭੁੱਖੀ ਤਿਹਾਈ ਪਈ ਆ। ਬੱਚਿਆਂ ਨੂੰ ਤੁਸੀਂ ਪਿੰਡ 'ਚ ਪਤਾ ਕਰ ਲਓ ਪਹਿਲਾਂ ਜਾ ਕੇ ਵੀ ਕੀ ਦਾ ਪਤਾ ਲੈ ਕੇ ਉਹਦੀ ਖਬਰ ਲਵਾ ਕੇ ਤੇ ਖਬਰ ਪਾ ਲਿਓ ਭਈ ਆਏ ਮਾਂ ਪਈ ਆ ਭੁੱਖੀ ਤਿਹਾਈ ਮਰਦੀ ਪੁੱਤ ਮੈਂ।
ਕੀ ਮੰਗ ਕਰਦੇ ਹੋ? ਕਰਦੀ ਹੈ?
ਮੈਂ ਆਹੀ ਮੰਗ ਕਰਦੀ ਹਾਂ ਪੁੱਤ, ਉਹਨਾਂ ਨੂੰ ਫੜਾਉਣਾ ਚਾਹੀਦਾ, ਇਹੋ ਜਿਹੇ ਕੰਮ ਧੰਦੇ ਹਟਾਉਣੇ ਚਾਹੀਦੇ। ਹੋਰ ਮੈਨੂੰ ਮੰਗ ਕੋਈ ਨਹੀਂ।
ਕੀ ਕੰਮ ਕੀ ਕਰਦੇ ਹੋ?
ਉਹ ਮਾੜਾ ਕੰਮ ਕਰਦੀਆਂ ਪੁੱਤ।
ਧੰਦਾ ਧੁੰਦਾ ਕਰਦੀ ਹੈ?
ਹਾਂ, ਮਾੜੇ ਧੰਦੇ ਕਰਦੀਆਂ, ਬਲੈਕ ਮੈਂ ਕਰਦੀਆਂ।
ਹੂੰ।
ਮੈਂ ਤੁਹਾਨੂੰ ਕੀ ਦੱਸਾਂ ਪੁੱਤ, ਬੰਦੇ ਪੁੱਤ ਉਹਦਾ ਨਾ ਉਹਨਾਂ ਦੇ ਘਰੇ ਹੀ ਪਿਆ ਰਹਿੰਦਾ, ਕਿਹੜਾ ਗੋਰਖਾ ਹੈ। ਇੱਕ ਹੈਗਾ ਉਹ ਰੂਪੀ ਦਾ ਮੁੰਡਾ, ਉਹ ਦੂਜੀ ਨੂੰ ਪੜਦਾ ਸੀ, ਜਿਹੜਾ ਹੈਗੀ ਜਿੰਦੂ ਦੀ ਬਹੂ, ਉਹਨੂੰ ਪੜਦਾ ਸੀ ਵੀ ਸਾਡੇ ਘਰੇ ਕਮਰਾ ਲਿਆਓ।
ਕੰਮ ਕਰਦੇ ਨੇ ਉਹਨਾਂ ਨੂੰ?
ਉਹਨਾਂ ਦਾ ਕਰਦਿਆਂ ਨੂੰ ਚਾਰ ਪੰਜ ਸਾਲ ਹੋ ਗਏ ਪੁੱਤ, ਸੀਲਿੰਗਾਂ ਕਰਾ ਲੈਂਦੀ ਆ। ਹਾਂਜੀ, ਪੁਲਿਸ ਕੋਈ ਨਹੀਂ, ਕੱਲ ਆਈ ਹੈ ਤੇ ਐ ਸੇਲੀਆਂ ਕਰ ਲੈਂਦੀ ਸੱਤ ਹਜ਼ਾਰ ਵਾਲਾਂ ਤੇ ਐ ਮੇਰੇ ਜੁੰਡੇ ਫੜ ਕੇ ਤੇ ਮੈਂ ਲੰਮੀ ਪਾਇਆ, ਇੱਕ ਰੂਪੀ ਦੀ ਬਹੂ ਨੇ ਪਾਇਆ ਲੰਮੀ ਦਾ ਮੁੰਡਾ ਮਾਰ।
ਕੱਪੜੇ ਕਿਹਨੇ ਪਾੜੇ ਆ ਮਾਤਾ?
ਉਹਨੇ ਪਾੜੇ ਪੁੱਤ ਕੱਪੜੇ ਆਵੇ, ਮੈਂ ਨਹੀਂ ਪਾੜੇ ਕੱਪੜੇ ਤੇ ਮੈਂ ਨਹੀਂ ਕੀਤਾ ਕੁਛ। ਆ ਵੇਖ ਲੋ ਖੂਨ ਤੇ ਆ ਵੇਖ ਮੇਰੀਆਂ ਹੱਡੀਆਂ ਤੋੜੀਆਂ ਪੱਟ ਜੀ, ਜਾ ਕੇ ਤੁਸੀਂ ਮੁੰਡੇ ਤੋਂ ਪੁੱਛੋ। ਬਾਰਾਂ ਸਾਲ ਹੋ ਗਏ ਮੁੰਡੇ ਪਏ ਨੂੰ।
ਨਾ ਬਿਰਜਲਾਲ ਹੈ।
ਕਿਹੜੇ ਮੈਂ ਵਾਰਡ ਚ ਮੈਂਬਰ?
ਚਾਰ ਨੰਬਰ ਵਾਰਡ ਤੇ।
ਅੱਛਾ, ਕੀ ਪੂਰਾ ਮਾਮਲਾ ਕੀ ਹੈ?
ਇਹਦਾ ਮਾਮਲੇ ਦਾ ਕੋਈ ਪਤਾ ਹੀ ਨਹੀਂ ਜੀ। ਵੀ ਉਹ ਤਾਂ ਆਂਹਦਾ ਵੀ ਸਾਡੇ ਐਂ ਬੋਲਿਆ ਘਰੇ ਆ ਕੇ, ਮੈਨੂੰ ਕਮਰਾ ਦਿਓ, ਆਂਦਾ ਐਂ ਬੋਲਿਆ। ਇਹ ਤੇ ਲੜਾਈ ਤੇ ਬੋਲੀ ਗਈ ਬਹੁਤ ਜ਼ਿਆਦਾ ਉਹ। ਮੈਂ ਵੀ ਸ਼ਾਮ ਨੂੰ ਆਇਆ ਇਸ ਟਾਈਮ ਦੇ ਵਿੱਚ, ਮੈਂ ਉਹਦੇ ਹੱਥ ਵੀ ਬੰਨੇ, ਪੈਰ ਵੀ ਫੜੇ, ਮਾਤਾ ਚੱਲ ਜੋ ਕੁਛ ਹੋ ਗਿਆ ਛੱਡ ਖੜਾ। ਵੀ ਉਹਨੇ ਇੱਕ ਨਹੀਂ ਸੁਣਦੀ ਕਿਸੇ ਦੀ ਪਈ, ਉਹ ਆਪਦੀ ਹੀ ਮਾਰੀ ਜਾਂਦੀ ਹੈ। ਮੈਂ ਤਾਂ ਉਹਦੀ ਮਿੰਨਤ ਤਰਲਾ ਕਰਕੇ।
ਤੁਹਾਡਾ ਆਪਦਾ ਵਾਰਡ ਹੈ ਇਹ?
ਹਾਂਜੀ, ਵਾਰਡ ਮੇਰਾ ਆਪਦਾ।
ਤੁਸੀਂ ਵਾਰਡ ਦੇ ਵਿੱਚ ਵੈਰੀਫਾਈ ਕੀਤਾ ਵੀ ਇੱਥੇ ਮਾੜਾ ਚੰਗਾ ਕੰਮ ਹੁੰਦਾ ਹੈ?
ਨਹੀਂ ਹੁੰਦਾ ਹੀ ਨਹੀਂ ਕੰਮ ਸਾਡੇ 'ਚ, ਇਹ ਜਿਹਾ ਕੋਈ ਹੈ ਹੀ ਨਹੀਂ। ਮੰਨ ਲਓ ਜੇ ਕਿਸੇ ਦਾ, ਮੰਨ ਲਓ ਸਾਡੇ ਬਾਹਰ ਮੁੰਡੇ ਕੰਮ ਕਰਦੇ ਆ ਵੀ ਯਾਰ, ਜੇ ਕੋਈ ਇਹਨਾਂ ਦਾ ਬੰਦਾ ਜਾਣ ਪਛਾਣ ਵਾਲਾ ਬੰਦਾ ਹੋਊਗਾ ਤਾਂ ਘਰੇ ਆਊਗਾ ਇਹਨਾਂ ਦੇ। ਕੋਈ ਬਾਹਰ ਦਾ ਬੰਦਾ ਹੋ ਜਾਵੇ ਤੇ ਫਿਰ ਅਸੀਂ ਕਹਿ ਸਕਦੇ ਹਾਂ ਭਾਈ ਇਹ ਬੰਦਾ ਕਿਉਂ ਆਉਂਦਾ ਹੈ। ਹੁਣ ਸਾਡੇ ਸਾਰੇ ਮੁੰਡੇ ਬਾਹਰ ਕੰਮ ਕਰਦੇ ਆ ਤੇ ਆਵੇ ਮਤਲਬ ਵੀ ਇੱਥੇ ਭਈਏ ਰੱਖ ਕਿਰਾਏ ਤੇ ਬਹਿੰਦੇ ਆ, ਰਾਤ ਨੂੰ ਆਉਂਦੇ ਆ, ਫੈਕਟਰੀ ਵਾਲੇ ਮਿਸਤਰੀ ਆ, ਪਤਾ ਨਹੀਂ ਕਿੱਥੋਂ ਕਿੱਥੋਂ ਦੇ ਆ ਕੇ ਰੱਖੇ ਬੈਠੇ ਜਾਈ ਜਾਂਦੇ ਆ। ਸਾਡੇ ਮੁੰਡੇ ਸਾਰੇ ਆਪਦੇ ਬਾਹਰ ਕੰਮ ਕਰਦੇ ਆ, ਕੋਈ ਮਿਸਤਰੀ ਨਾਲ ਕੰਮ ਸਿੱਖਦਾ, ਕੋਈ ਕਿਵੇਂ ਹੈ। ਸੌ ਨੂੰ ਲੋੜ ਪੈਗੀ ਚੀਜ਼ ਦੀ, ਘਰੇ ਆ ਗਿਆ ਤਾਂ ਉਹ ਮਤਲਬ ਇਹ ਥੋੜਾ ਵੀ ਇਹ ਗਲਤ ਬੰਦਾ ਆ ਗਿਆ ਯਾਰ ਇਹਨਾਂ ਦੇ ਘਰੇ।
ਠੀਕ ਹੈ।
ਤੂੰ ਵੀ ਆ ਜਾ, ਇਹਨੂੰ ਤਾਂ ਰੋਟੀ ਖਾਣ ਨੂੰ ਟਾਈਮ ਨਹੀਂ। ਇੱਕ ਦਿਨ ਇੱਧਰ ਆ ਗਿਆ ਚੱਲ, ਤੇ ਉਹਦੇ ਕਰਕੇ ਵੀ ਮਾੜੀ ਦੱਸਤਾ ਉਹਨੇ।
ਨਹੀਂ, ਹੁਣ ਤੁਸੀਂ ਆਖ ਨਹੀਂ ਸਕਦੇ ਵੀ ਭਈਆ ਹੀ ਭਈਏ।
ਤੇ ਆਉਂਦੀ ਐ ਦਸ ਦਸ ਭਈਏ ਬਾਈ ਬੈਠੀ ਐ।
ਨਹੀਂ ਵਾਕਿਆ।
ਸਾਨੂੰ ਬੋਲਦੀ ਐ ਜਦੋਂ ਵੀ ਇਹ ਸੁੱਚੀ ਐ ਹੈ, ਇਹ ਸੁੱਚੀ। ਅਸੀਂ ਤਾਂ ਗੰਦ ਇਸੋਂ ਕੱਢਣਾ ਚਾਹੁੰਦੇ ਆ ਜੀ। ਇਹ ਸਾਰੇ ਮਹੱਲੇ ਨੂੰ ਸਾਨੂੰ ਦੁਖੀ ਕਰ ਰੱਖਿਆ। ਜੇ ਕੋਈ ਬੱਚਾ ਖੜ ਜਾਊਗਾ ਬਾਹਰ ਚ ਆ ਕੇ ਤੇ ਉਹਦੇ ਸੋਟੀਆਂ ਮਾਰਦੀ ਐ ਤੇ ਵਾਧੂ ਸਾਨੂੰ ਵਾਧੂ ਡਲੇ ਵੀ ਮਾਰਦੀ ਐ, ਸੋਟੀਆਂ ਮਾਰਦੀ ਐ।
ਹੂੰ ਡਲੇ ਡੁਲੇ ਮਾਰ-
ਵੀਡੀਓ ਪਈ ਡਲੇ ਸੋਟੇ ਮਾਰਦੇ ਆ ਜੀ।
ਹਾਂ।
ਤੁਸੀਂ ਇਹਨਾਂ ਨੂੰ ਕੋਈ ਕਮਰੇ ਵਾਸਤੇ ਮੰਗੇ ਤੁਸੀਂ?
ਕੁਛ ਨਹੀਂ ਆਖਿਆ ਜੀ, ਆਪਾਂ ਤਾਂ ਵੈਸੇ
ਨਾ, ਨਾ ਜੀ, ਕੋਈ ਕਮਰਿਆਂ ਦਾ ਅਸੀਂ ਕੀ ਕਰਨਾ, ਸਾਡਾ ਤਾਂ ਘਰ ਪਿਆ ਕੋਠੀ ਵਰਗਾ।
ਆਪਾਂ ਤਾਂ ਚਾਚੇ ਕੋਲੇ ਆਏ ਸੀ ਵੀ ਪੈਂਚਰ ਲਵਾਉਣ ਜਾਣਾ ਵੀ ਆ ਪੈਂਚਰ ਲਵਾ ਕੇ ਲਿਆਈਏ ਅਸੀਂ। ਉਹਦੇ ਵਾਸਤੇ ਆਖਦੀ ਹੈ ਤੂੰ ਵੀ ਕਮਰਾ ਲੈਣਾ ਐ ਕਰਦਾ ਤੂੰ ਦਵਾਈਆਂ ਲੈਣਾ, ਲੈ ਦੱਸ। ਇਹੋ ਜਿਹੇ ਕੰਮ ਥੋੜੀ ਕਰੂੰ ਮੈਂ ਤਾਂ ਪ੍ਰੋਗਰਾਮ ਤੇ ਜਾਣਾ ਸੀ ਆਪਦਾ। ਗੱਲ ਤੋਂ ਜਾਮ ਲਾਈ ਹੈ। ਫੋਟੋਗ੍ਰਾਫੀ ਦਾ ਕੰਮ ਹੈ।
ਇਹਨੂੰ ਤਾਂ ਟਾਈਮ ਹੀ ਨਿਗਾਹ ਕਰੇ ਰਹਿੰਦਾ ਹੀ ਨਹੀਂ ਇਹ ਤਾਂ। ਔਰ ਜਾਂ ਸੱਚੇ ਬੰਦੇ ਦੇ ਲਾਵੇ ਉਹਨੂੰ ਗੁੱਸਾ ਆਉਂਦਾ ਹੈ।
ਸਾਰੀ ਵੀਡੀਓ ਪਈ ਆਪਣੇ ਕੋਲੇ, ਡਲੇ ਮਾਰਦੇ ਦੀ, ਗਾਲਾਂ ਕੱਢਦੇ ਦੀ, ਹਰ ਇੱਕ ਗੱਲ ਤੇ ਚੂੜਾ ਜਮਿਆ ਰੱਖਦੀ ਐ। ਅਸੀਂ ਕਿਹੜਾ ਲੈ ਕੇ ਖਾਦਾ, ਹਰੇਕ ਗੱਲ ਤੇ ਚੂੜਾ ਜਮਿਆ ਰੱਖਦੀ ਐ ਬਈ।
ਸਾਰੇ ਹੀ ਸੀ ਫਿਰ।
ਕੀ ਨਾਮ ਬਾਈ ਤੁਹਾਡਾ?
ਗੀਤਾ ਰਾਣੀ।
ਕਿੱਥੋਂ ਦੇ ਰਹਿਣ ਵਾਲੇ?
ਦਾਨੇ।
ਬਾਈ, ਤੁਹਾਡੇ ਗੁਆਂਢ ਦੇ ਵਿੱਚ ਲੜਾਈ ਹੋਈ, ਬਜ਼ੁਰਗ ਮਾਤਾ ਨੂੰ ਕਹਿੰਦੇ ਮੈਨੂੰ ਕੁੱਟਿਆ ਮਾਰਿਆ, ਉਹ ਕੋਈ ਕਮਰੇ ਦੇ ਵਾਸਤੇ ਕਹਿੰਦੇ ਕਮਰਾ ਮੰਗਦੇ ਸੀ ਉਸ।
ਨਹੀਂ ਵੀਰ ਜੀ, ਇੰਝ ਹੀ ਆਰੋਪ ਲਾ ਰਹੀ ਹੈ, ਕੋਈ ਕਮਰਾ ਨਹੀਂ, ਕੋਈ ਕੁਛ ਨਹੀਂ।
ਹੂੰ, ਕਾਰਨ ਕੀ ਹੈ ਲੜਾਈ ਦੇ?
ਕਾਰਨ ਪ- ਕੁਛ ਵੀ ਨਹੀਂ ਆ ਕਾਰਨ। ਇੱਥੇ ਆਪਣੀ ਬਹੂ ਹੈਗੀ ਆ, ਉਹਦਾ ਨਾਂ ਲਾਤਾ, ਕਹਿੰਦੀ ਇਹ ਗਲਤ ਹੈਗੀ ਆ।
ਹੂੰ।
ਅਸੀਂ ਇਸੇ ਗੱਲ ਪਿੱਛੇ ਇਹਨੂੰ ਪੁੱਛਿਆ ਵੀ ਗਲਤ ਕਾਹਦੇ ਨਾਲ ਹੋ ਗਈ ਆ, ਤੇ ਉਲਟਾ ਸਾਨੂੰ ਹੀ ਗਾਲਾਂ ਦੇਣ ਲੱਗ ਗਈ, ਇਹਨਾਂ ਨੂੰ ਗਾਲਾਂ ਦੇਣ ਲੱਗ ਗਈ, ਕਹਿੰਦੀ ਕੋਲੇ ਖੜ ਖੜ ਕੇ ਇਹਦੀ ਗਲਤ ਕੰਮ ਕਰਵਾਉਂਦੇ ਹੋ।
ਹੂੰ।
ਹਾਂ, ਫਿਰ ਅਸੀਂ ਇਹਨਾਂ ਨੂੰ ਇਹਨਾਂ ਨੂੰ ਆਖਿਆ ਵੀ ਬੋਲਣਾ ਤੁਸੀਂ ਇਹ ਬੋਲਣਾ, ਇੱਧਰ ਪਿੱਛੇ ਆ ਕੇ ਤੇ ਮੈਨੂੰ ਜੁੰਡਿਆਂ ਤੋਂ ਫੜ ਕੇ ਅੰਦਰ ਲੈ ਗਈ।
ਹੂੰ।
ਮੈਨੂੰ ਚਾਰ ਜਣਿਆਂ ਨੇ ਛਡਾਇਆ।
ਕਾਰਨ ਕੀ ਹੈ ਮਹੱਲੇ ਦੇ ਵਿੱਚ ਅੰਦਰ ਕਿਵੇਂ ਗਲੀ ਦੇ ਵਿੱਚ ਰਹਿਣਾ ਸਾਨੂੰ ਕੀ ਕੀ?
ਗਲੀ ਦੇ ਵਿੱਚ ਤਾਂ ਜੀ ਇਹਨਾਂ ਗਾਲਾਂ ਹੀ ਦੇਣੀਆਂ, ਕਦੇ ਬੱਚਿਆਂ ਨੂੰ ਨਹੀਂ ਛੱਡਦੀ, ਕਿਸੇ ਬੰਦੇ ਨੂੰ ਨਾ ਕਿਸੇ ਬੁੜੀ ਨੂੰ, ਕਿਸੇ ਨੂੰ ਨਹੀਂ ਛੱਡਦੀ। ਕਹਿੰਦੀ ਸਾਰੇ ਹੀ ਗਲਤ ਆ, ਇਹੀ ਸੱਚੀ ਆ ਬਸ, ਲੁੱਚੇ ਲੁੱਚੇ ਕਰਦੀ ਰਹਿੰਦੀ, ਇਹੀ ਇਕੱਲੀ ਸਹੀ ਆ ਬਸ, ਬਾਕੀ ਸਾਰੇ ਚੂੜੇ ਚਮਿਆਰ ਜਾਤ ਵੀ ਫਰਕਦੀ ਆ, ਸਾਡੇ ਕੁੱਤੀਆਂ ਚਮਿਆਰੀਆਂ ਤੱਕ ਆਖਿਆ ਕੱਲ ਸਾਨੂੰ। ਹਾਂ, ਚੂੜੇ ਚਮਿਆਰ ਚੂੜੇ ਚਮਿਆਰਾਂ ਹੀ ਕਰਦੀ ਰਹਿੰਦੀ।
ਕੀ ਨਾਮ ਆ ਮਾਤਾ?
ਸਰਜੀਤ ਕੌਰ।
ਕਿੱਥੋਂ ਦੇ ਰਹਿਣ?
ਇੱਥੋਂ ਦੇ ਰਹਿਣ ਵਾਲੇ।
ਕੀ ਹੋਇਆ ਕੀ ਹੈ ਮਾਤਾ, ਕਾਰਨ ਕੀ ਲੜਾਈ ਦੇ ਜਿਹੜੇ ਦੋ ਤਿੰਨ ਦਿਨ ਲੜਾਈ ਹੋਈ ਹੈ?
ਕਾਰਨ ਕੁਛ ਨੀ ਜੀ, ਬਸ ਐਵੇਂ ਵਾ- ਵਾਹੀ ਰੋਜ਼ ਲਾ ਰੱਖੀ ਆ ਵੀ ਇਹਨਾਂ ਦੀ ਇਹ ਮਾੜੇ ਆ ਜਾਂ ਇਹ ਆ ਜਾਂ ਤੇ ਵੀ ਕਦੇ ਕਿਸੇ ਬੰਦੇ ਨੂੰ ਲੁੱਚਾ ਆਖ ਦਿੰਦੀ, ਕਦੇ ਬੁੜੀ ਨੂੰ ਲੁੱਚੀ ਆਖ ਦਿੰਦੀ, ਬਸ ਤੇ ਜਵਾਕਾਂ ਨੂੰ ਗਾਲਾਂ।
ਹੂੰ। ਗਾਲਾਂ ਮੰਦਾ ਬੋਲਦੀ?
ਹਾਂ, ਗਾਲਾਂ ਮੰਦਾ ਬੋਲਦੀ, ਕੁੜੀਆਂ ਨੂੰ ਗਾਲਾਂ ਦਿੰਦੀ, ਕੁੜੀਆਂ ਨੂੰ ਮੰਦਾ ਚੰਗਾ ਬੋਲਦੀ।
ਹੂੰ, ਤੁਸੀਂ ਪੰਚਾਇਤ ਨਾਲ ਗੱਲ ਕੀਤੀ? ਪਿੰਡ ਦੀ ਪੰਚਾਇਤ ਨਾਲ ਗੱਲ ਕੋਈ ਹੋਈ?
ਸਰਪੰਚ ਮੈਂਬਰ ਸੀਗਾ ਵਿੱਚ ਵੀ, ਹੋਰ ਕਿਸੇ ਨਾਲ ਗੱਲ ਨਹੀਂ ਹੋਈ।
ਹੂੰ। ਕਾ- ਕੀ ਕਾਰਨ ਕੀ ਲੱਗਦਾ ਅੰਦਰ ਲੜਾਈ ਦਾ?
ਲੈਂਦੇ ਸੀਗੇ।
ਕਾਰਨ ਤਾਂ ਬਸ ਕੁਛ ਵੀ ਨਹੀਂ, ਬਸ ਐਵੇਂ ਲੜਾਈ ਬਣਾਈ ਰੱਖਦੀ ਹੈ।
ਹੂੰ। ਉਹ ਕਹਿੰਦੀ ਵੀ ਮੈਨੂੰ ਪੰਜ ਸੱਤ ਜਣੀਆਂ ਨੇ ਗਲੀ ਦੇ ਵਿੱਚ ਜਿਹੜੇ ਨਾਲ ਗਵਾਂਢ ਵਾਲੇ ਆ, ਉਹਨਾਂ ਨੂੰ ਕੁੱਟਿਆ ਮੇਰੇ ਨਾਲ ਤੇ।
ਕਿਸੇ ਨੇ ਨੀ ਕੁੱਟਿਆ ਜੀ, ਅਸੀਂ ਤਾਂ ਕਿਸੇ ਨੇ ਕੁੱਟਿਆ ਨਹੀਂ, ਤਾਂ ਹੱਥ ਵੀ ਨੀ ਲਾਇਆ, ਅਸੀਂ ਤਾਂ ਦੂਰ ਹੀ ਬੈਠੇ ਸੀ।
ਉਹ ਕਹਿੰਦੇ ਗਲੀ ਦੇ ਵਿੱਚ ਮਾੜਾ ਚੰਗਾ ਕੰਮ ਕਰਦੇ ਤਾਂ ਕਰਕੇ ਮੇਰੇ ਨਾਲ ਅੜਾਸ ਰੱਖਦੇ।
ਨਾ ਬਈ, ਕੋਈ ਮਾੜਾ ਚੰਗਾ ਕੰਮ ਨਹੀਂ ਕਰਦਾ ਇੱਥੇ, ਕਿਹੜਾ ਮਾੜਾ ਚੰਗਾ ਮਾੜਾ ਕੰਮ ਕਰਨ ਵਾਲਾ? ਸਾਡਾ ਗਲੀ ਬੰਦ ਆ, ਸਾਡੇ ਕੋਈ ਬੰਦਾ ਆਉਂਦਾ ਨਹੀਂ ਬਾਹਰ।
ਕੀ ਨਾਮ ਹੈ ਜੀ?
ਮਨਜੀਤ।
ਕੀ ਹੋਇਆ ਕੀ ਆਂਟੀ, ਕਾਰਨ?
ਕੁਛ ਨਹੀਂ ਹੋਇਆ, ਬਹੂਆਂ ਨੂੰ ਆਂਦੀ ਇਹ ਗਲਤ ਆ, ਕਦੀ ਕਿ ਸਾਡੇ ਪੋਤੇ ਲੱਗਦੇ ਉਹਨਾਂ ਨੂੰ ਆਂਦੀ ਘਰੇ ਸਾਦੇ, ਜੇ ਹੁਣ ਸਾਡੇ ਬੱਚੇ ਸਾਡੇ ਘਰਾਂ 'ਚ ਨਾ ਆਉਣਗੇ ਆਪਦੇ ਤੇ ਜਾਣਗੇ ਕਿਹਦੇ ਘਰੇ?
ਹੂੰ।
ਹਾਂ, ਜੇ ਬੱਚੇ ਸਾਡੇ ਸਾਡੇ ਘਰਾਂ 'ਚ ਆਉਂਦੇ, ਇਹ ਥੋੜਾ ਮਤਲਬ ਵੀ ਸਾਡੇ ਬੱਚੇ ਸਾਡੇ ਆਪਦੀਆਂ ਚਾਚੀਆਂ ਤਾਈਆਂ ਨਾਲ ਮਾੜੇ ਹੋ ਗਏ।
ਹੂੰ।
ਕੋਈ ਗੱਲ ਨਹੀਂ, ਗੰਦੀਆਂ ਦਿੰਦੀ ਗਾਲਾਂ, ਬੇਕਾਰ ਪੈਸੇ ਭਾਲਦੀ ਆ। ਕਦੇ ਕੁੱਤਾ ਮਰ ਜਾ ਤਾਂ ਮੰਗ ਲੈਂਦੀ, ਬਿੱਲੀ ਮਰ ਜਾਂਦੀ ਤਾਂ ਮੰਗ ਲੈਂਦੀ। ਕਿਸੇ ਦੇ ਸਿਲੰਡਰ ਚੱਕ ਕੇ ਲਿਆਂਦੇ ਸੀ ਮੇਰੇ ਦਿਓਰ ਨੇ ਵੀ ਅਸੀਂ ਦੇ ਦਾਂਗੇ, ਤੇ ਉਹਦੇ ਉਹਦੀ ਧੀ ਨਹੀਂ ਛੱਡੀ, ਉਹਦੀ ਪੋਤੀਆਂ ਨਹੀਂ ਛੱਡੀਆਂ, ਉਹਦੀਆਂ ਨੋਹਾਂ ਨਹੀਂ ਛੱਡੀਆਂ, ਸਭ ਉਹਨੇ ਇੰਨਾ ਗੰਦ ਬਕਾ, ਪੰਦਰਾਂ ਦਿਨ ਗੰਦ ਬਕਦੀ ਰਹੀ।
ਮਤਲਬ ਹਰ ਪਾਸੋਂ ਮੁਆਵਜ਼ਾ
ਹਰ ਪਾਸੇ ਜਿੱਧਰੋਂ ਮਰਜ਼ੀ ਵੀ ਬੋਲਦੀ ਏ, ਚੌਵੀ ਘੰਟੇ ਬੋਲਦੀ ਏ। ਕੋਈ ਸਾਨੂੰ ਕਰਨੇ ਦਾ ਕੁਛ ਨਹੀਂ ਇਹਦਾ, ਸਾਡੇ ਤਾਂ ਇੱਥੇ ਮਹੱਲੇ ਚੋਂ।
ਕਾਰਨ ਕੀ ਲੱਗਦੇ ਆ?
ਟਿਕਾਈ ਜਾਵੇ ਤੂੰ ਜਿੱਥੇ ਮਰਜ਼ੀ ਜਾਵੇ, ਅਸੀਂ ਮਹੱਲੇ 'ਚ ਇਹਨੂੰ ਰੱਖਣਾ ਨਹੀਂ ਚਾਹੁੰਦੇ।
ਤੁਹਾਡਾ ਘਰ ਸਾਹਮਣੇ ਹੈ ਜਦ- ਅੱਛਾ, ਇਹ ਕਾਰਨ ਕੀ ਹੈ?
ਹਾਂ, ਸਾਡਾ ਘਰ ਆ।
ਕਹਿੰਦੀ ਵੀ ਇੱਥੇ ਮਾੜੇ ਚੰਗੇ ਕੰਮ ਹੋ।
ਮਾੜਾ ਚੰਗਾ ਤੁਸੀਂ ਦੱਸੋ ਵੀ ਸਾਡੀ ਬੰਦ ਗਲੀ 'ਚ ਕੋਈ ਫਾਲਤੂ ਬੰਦਾ ਨਹੀਂ ਆ ਸਕਦਾ, ਕੋਈ ਫਾਲਤੂ ਬੁੜੀ ਨਹੀਂ ਆ ਸਕਦੀ।
ਹੂੰ।
ਸਾਡੇ ਆਪਦੇ ਆਪਦੇ ਘਰ ਆ, ਕੋਈ ਬਗਾਨਾ ਘਰ ਨਹੀਂ ਸਾਡਾ।
ਹੂੰ ਤਾਂ ਫਿਰ ਇਹ ਇਹ ਆਰੋਪ ਕਿਉਂ ਲਾਉਂਦੀ ਹੈ?
ਇਹ ਇਹਨੂੰ ਪਤਾ ਹੋਣਾ ਚਾਹੀਦਾ ਆਪ। ਅਹ, ਭਈਏ ਲੋਕੀ ਕੱਢੀ ਜਾਂਦੇ। ਇਹ ਰਾਤ ਨੂੰ ਦਸ ਵਜੇ ਭਈਏ ਆਉਂਦੇ ਆ ਤੇ ਤੜਕੇ ਦਸ ਦਸ ਭਈਏ ਰਾਤ ਨੂੰ ਆਉਂਦੇ ਦਸ ਵਜੇ ਤੇ ਤੜਕੇ ਪੰਜ ਵਜੇ ਕੱਢਦੀ ਏ। ਇਹਨੂੰ ਪੁੱਛੋ ਵੀ ਇਹ ਕਿਉਂ ਰੱਖਦੀ ਭਈਏ ਤੇ ਕਾਹਦੇ ਲਈ ਰੱਖੇ ਨੇ ਭਈਏ? ਕੋਈ ਪਰਿਵਾਰ ਵਾਲਾ ਮੈਂਬਰ ਨਹੀਂ ਪਾਉਂਦੀ, ਕੋਈ ਬੱਚੇ ਵਾਲੇ ਮੈਂਬਰ ਨਹੀਂ ਪਾਉਂਦੀ ਵੀ ਪਰਿਵਾਰ ਦੇ ਸੰਗ ਮੇਰੇ ਕਮਰੇ 'ਚ ਬਜੇ ਨਾ ਆਖਦੀ ਤੇ ਉਹ ਤਾਂ ਮੈਂ ਪਾਉਣੀ ਨਹੀਂ ਬੁੜੀ ਪਰਿਵਾਰ ਵਾਲੀ ਤਾਂ। ਇਹਨੂੰ ਇਹ ਪੁੱਛਿਆ ਜਾਵੇ, ਤੂੰ ਭਈਏ ਕਾਹਦੇ ਲਈ ਪਾਉਣੀ ਆ? ਉਹ ਤਾਂ ਗਲਤ ਆ ਤੇ ਤੂੰ ਭਈਏ ਕਾਹਤੋਂ ਪਾਉਣੀ ਆ?
ਹੂੰ।
ਇਹਨੂੰ ਇਹ ਪੁੱਛਿਆ ਜਾਵੇ।
ਠੀਕ, ਬੋਲੋ ਵੀਰੇ।
ਵੀਰੇ, ਇਹ ਕਹਿੰਦੀ ਆ ਕਿ ਮੇਰਾ ਨਾਮ ਵੀਰਪਾਲ ਆ।
ਹੂੰ।
ਤੇ ਇਹ ਕਹਿੰਦੀ ਆ ਕਿ ਕਹਿੰਦੀ ਵੀ ਤੂੰ ਕਹਿੰਦੀ ਗਲਤ ਆ ਕਹਿੰਦੀ ਕਿਸੇ ਮੁੰਡੇ ਨਾਲ। ਮੈਨੂੰ ਇੱਥੇ ਮੈਂ ਗਲੀ 'ਚ ਆਪਦੇ ਪਤੀ ਨਾਲ ਗੱਲ ਕਰਦੀ ਪਈ ਸੀ ਤੇ ਮੈਨੂੰ ਨਾ ਬਾਂਹ ਫੜ ਕੇ ਲੈ ਗਈ ਹੈ ਘਰੇ ਆਪਦੇ। ਕਹਿੰਦੀ ਮੈਨੂੰ ਉਹਨਾਂ ਦਾ ਮੁੰਡਾ ਕਹਿ ਕੇ ਗਿਆ ਹੈ ਆਪ ਕਿ ਤੇਰੀ ਉਹਦੇ ਨਾਲ ਗੱਲ ਹੈਗੀ, ਤੂੰ ਉਹਦੇ ਨਾਲ ਗਲਤ ਆ ਗਈ, ਕਹਿੰਦੀ ਤੂੰ ਉਹਦੇ ਨਾਲ ਗਲਤ ਕੰਮ ਕਰਦੀ ਹੈਗੀ। ਮੈਂ ਕਦੀ ਉਹ ਮੁੰਡੇ ਦੇ ਘਰੇ ਨਹੀਂ ਗਈ, ਨਾ ਕਦੀ ਉਹ ਸਾਡੇ ਘਰੇ ਆਇਆ। ਇਹ ਤਾਂ ਵੀ ਮੇਰੇ ਤੇ ਇਲਜ਼ਾਮ ਲਗਾਉਂਦੀ ਪਈ ਹੈ, ਕਹਿੰਦੀ ਤੂੰ ਗਲਤ ਹੈਗੀ ਆ। ਫਿਰ ਇਹਨੇ ਮੈਨੂੰ ਇੱਕ ਨਾਲ ਨਹੀਂ ਕਿਹਾ, ਫਿਰ ਇਹਨੇ ਮੈਨੂੰ ਤਿੰਨਾਂ ਚਾਰਾਂ ਨਾਲ ਲਾਉਂਦੀ ਹੈ। ਕਹਿੰਦੀ ਤੂੰ ਤਿੰਨ ਚਾਰ ਮੁੰਡਿਆਂ ਨਾਲ ਗਲਤ ਆ ਜਿਹੜੇ ਜਿਹੜੇ ਵੀ ਤੁਹਾਡੇ ਘਰੇ ਆਉਂਦੇ ਆ। ਪਰ ਇਹਦਾ ਮਤਲਬ ਇਹ ਤਾਂ ਨਹੀਂ ਸਾਡੇ ਘਰੇ ਆਉਂਦੇ ਸਾਡੀ ਗਲਤੀ ਹੋਵੇ।
ਘਰੋਂ ਬਿਨਾਂ ਪੁੱਛਿਆ ਤੇ ਮੇਰੀ ਨੂੰਹ ਨੇ ਕਿਸੇ ਦੇ ਜਾਣਾ
ਮੈਂ ਕਦੀ ਕਿਸੇ ਦੇ ਘਰੇ ਨਹੀਂ ਗਈ ਗੀ, ਠੀਕ ਹੈ। ਉਧਰ ਤਾਂ ਬਿਲਕੁਲ ਵੀ ਨਹੀਂ ਜਾਂਦੀ ਗੀ ਮੈਂ। ਸਿਰਫ ਇੱਕ ਘਰ ਹੈਗਾ, ਉਹਨਾਂ ਦੇ ਘਰੇ ਜਾਂਦੀ, ਉਧਰ ਪੰਜ ਮਿੰਟ ਖੜਦੀ, ਦੋ ਮਿੰਟ ਖੜਦੀ, ਨਾਲ ਦੀ ਨਾਲ ਵਾਪਸ ਹੋ ਜਾਂਦੀ ਆ ਮੈਂ। ਤਾਂ ਵੀ ਇਹਨੇ ਐਡੀ ਗੱਲ ਬਣਾਤੀ, ਕਹਿੰਦੀ ਕਿ ਤੂੰ ਉਹ ਮੁੰਡੇ ਨਾਲ ਗਲਤ ਹੈਗੀ ਆ। ਮੈਂ ਉਹਨੂੰ ਕਦੇ ਬੁਲਾਇਆ ਤੱਕ ਵੀ ਨਹੀਂ, ਮੈਂ ਉਹਨੂੰ ਕਦੇ ਦੇਖਿਆ ਤੱਕ ਵੀ ਨਹੀਂ ਗਾ। ਜ਼ਿਆਦਾਤਰ ਇਹ ਕੰਮ ਤੇ ਰਹਿੰਦੇ ਹੈਗੇ।
ਉਹਦੀ ਚਾਚੀ ਲੱਗਦੀ ਆ।
ਮੈਂ ਉਹਨਾਂ ਦੀ ਚਾਚੀ ਲੱਗਦੀ ਪਈ ਆ ਜਿਨ੍ਹਾਂ ਨੂੰ ਮੇਰੇ ਗਲਤ ਬਣਾਉਂਦੀ ਹੈਗੀ। ਮੇਰਾ ਤਾਂ ਆਪਦੇ ਫਿਰ ਇਹ ਕਹਿੰਦੀ ਹੈਗੀ ਪੈਸਾ ਦੋ, ਇਹ ਉੱਪਰ ਲਾਉਂਦੀ ਹੈ। ਕਹਿੰਦੀ ਨਾ ਵੀ ਤੂੰ ਕਹਿੰਦੀ ਉਹ ਮੁੰਡੇ ਤੋਂ ਪੈਸੇ ਖਾਣੇ। ਮੇਰਾ ਪਤੀ ਮੈਨੂੰ ਸਿੱਧਾ ਖਾਤੇ 'ਚ ਪੈਸੇ ਪਾਉਂਦਾ, ਮੈਨੂੰ ਇਹਦੇ ਪੈਸਿਆਂ ਦੀ ਕੀ ਲੋੜ ਹੈਗੀ ਆ? ਮੇਰੇ ਘਰ ਵਾਲਾ ਬਾਹਰ ਗਿਆ ਵੀ ਹੈਗਾ ਤੇ ਮੈਨੂੰ ਕਿਸੇ ਦੇ ਪੈਸਿਆਂ ਦੀ ਕੀ ਮਤਲਬ ਹੈਗਾ?